ਇਹ ਉਹ ਦੱਸ ਦਿਓ ਇਹ।
ਸਰ, ਮੇਰਾ ਨਾਮ ਡਾਕਟਰ ਜਸਵਿੰਦਰ ਹੈ, ਮੈਂ ਪਟਿਆਲਾ ਤੋਂ ਹਾਂ ਸਰ। ਮੇਰਾ ਹੋਮ ਟਾਊਨ ਵੀ ਪਟਿਆਲਾ ਹੈ, ਮੇਰੀ ਮੈਰਿਜ ਵੀ ਪਟਿਆਲਾ 'ਚ ਹੋਈ। ਐਕਚੁਅਲੀ ਨੌਂ ਸਾਲ ਸਰ ਮੈਂ ਹਿਮਾਚਲ ਪ੍ਰਦੇਸ਼ ਜੌਬ ਕੀਤੀ, ਅਦਰ ਸਟੇਟ 'ਚ, ਪਰ ਆਪਣੀ ਧੀ ਨੂੰ ਔਰ ਪੰਜਾਬ ਦੀ ਧੀ ਨੂੰ ਵਾਪਸ ਲਿਆਉਣ ਵਿੱਚ ਇਸ ਸਰਕਾਰ ਨੇ ਮੇਰਾ ਸਾਥ ਦਿੱਤਾ ਹੈ। ਤੇ ਸਰ, ਜੋ ਇਸ ਸਰਕਾਰ ਨੇ ਕੀਤਾ, ਉਹ ਸ਼ਾਇਦ ਕਿਸੇ ਨੇ ਨਾ ਕੀਤਾ ਹੋਏ।
ਕਿਹੜੀ ਕਿਹੜੀ ਅਪਾਇੰਟਮੈਂਟ ਹੋਈ ਹੈ?
Sir, assistant professor in medical college.
ਅੱਛਾ ਜੀ,
ਔਰ ਸਰ, ਅੱਜ ਮੇਰਾ ਬਰਥਡੇ ਵੀ ਹੈ and I am very happy ਕਿ ਮੈਨੂੰ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ।
ਅੱਛਾ, ਬਹੁਤ ਅੱਛਾ, ਹੈਪੀ ਬਰਥਡੇ।
ਤੇ ਸਰ, ਸਾਨੂੰ ਇਹ ਵੀ ਸੁਣਨ ਚ ਆਇਆ ਸੀ ਤੁਹਾਡੀ ਸਿਹਤ ਠੀਕ ਨਹੀਂ ਹੈ, ਅਸੀਂ ਅੱਛਾ ਸਰ, ਫਿਰ ਠੀਕ ਹੈ ਸਰ, ਠੀਕ ਹੈ sir.
ਉਹ ਤਾਂ ਵਿਰੋਧੀ ਕਹਿੰਦੇ ਰਹਿੰਦੇ ਨੇ, ਮੈਂ ਬਿਲਕੁਲ ਠੀਕ ਹਾਂ। ਉਹ ਨਾ ਪੜਿਆ ਕਰੋ, ਉਹ ਤਾਂ ਕਹਿੰਦੇ ਮਰ ਗਿਆ, ਜੇ ਦੋ ਦਿਨ ਨਾ ਨਿਕਲਾ ਉਹ ਕਹਿੰਦੇ ਮਰ ਗਿਆ ਤਾਂ, ਕਿਉਂਕਿ ਮੈਂ ਮਰ ਕੇ ਹੀ ਉਹਨਾਂ ਦੇ ਮੂਹਰੋਂ ਨਿਕਲ ਸਕਦਾ, ਹੋਰ ਤਾਂ ਕੋਈ ਤਰੀਕਾ ਨਹੀਂ ਉਹਨਾਂ ਕੋਲੇ ਹੁਣ।
ਓਕੇ ਸਰ, ਓਕੇ ਸਰ, ਜਦ ਤੱਕ ਸਰ ਜਦ ਤੱਕ ਸਾਰੇ ਲੋਕਾਂ ਦੀਆਂ ਦੁਆਵਾਂ ਤੁਹਾਡੇ ਨਾਲ ਹੈ।
ਉਹਨਾਂ ਦੀ ਨਾ ਗੱਲ ਸੁਣਿਆ ਕਰੋ। ਤੁਸੀਂ ਤਾਂ ਡਾਕਟਰ ਹੋ, ਜੇ ਸਿਹਤ ਠੀਕ ਨਹੀਂ ਫਿਰ ਐਂ ਕਿਵੇਂ ਫਿਰਦਾ ਮੈਂ?
ਹਾਂਜੀ ਸਰ,
ਭੱਜ ਕੇ ਮੈਂ ਉਧਰੋਂ ਆਇਆ, ਭੱਜ ਕੇ ਸਟੇਜ ਤੇ ਚੜਿਆ।
ਰਾਈਟ ਸਰ। ਨਹੀਂ ਨਹੀਂ ਸਰ, ਅਸੀਂ ਤਾਂ ਦੁਆ ਵੀ ਕਰਦੇ ਆ ਕਿ ਤੁਸੀਂ ਹਮੇਸ਼ਾ ਤੰਦਰੁਸਤ ਰਹੋ।
ਨਹੀਂ ਨਹੀਂ, ਪਰਮਾਤਮਾ ਦੇ ਹੱਥ ਆ ਸਾਰਾ ਕੁਝ, ਪਰ ਉਹ ਨਾ ਵਿਚਾਰੇ ਕੀ ਕਰਨ ਫਿਰ, ਉਹਨਾਂ ਕੋਲੇ ਹੋਰ ਕੋਈ ਕੰਮ ਨਹੀਂ।
ਰਾਈਟ, ਹਾਂਜੀ ਸਰ, ਹਾਂਜੀ। ਅਸੀਂ ਸਰ ਵਿਸ਼ਵਾਸ ਵੀ ਨਹੀਂ ਕਰਦੇ ਉਹਨਾਂ ਤੇ।
ਬਸ
Thank you sir.
Good luck.
ਹਾਂਜੀ, ਕੋਈ ਹੋਰ ਸਾਥੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਮਨਪ੍ਰੀਤ ਕੌਰ, ਮੈਂ ਰਾਮਗੜ੍ਹ ਜਵੰਦੇ ਪਿੰਡ ਤੋਂ ਬਿਲੋਂਗ ਕਰਦੀ ਹਾਂ, ਤਹਿਸੀਲ ਸੁਨਾਮ ਤੋਂ, ਜ਼ਿਲ੍ਹਾ ਸੰਗਰੂਰ।
ਹਾਂਜੀ ਜੀ।
ਸਰ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਮੈਂ ਬਹੁਤ ਆਪਦੀ ਲਾਈਫ ਦੇ ਵਿੱਚ ਸਟਰਗਲ ਕੀਤਾ। ਆਫਟਰ ਬੀਟੈਕ ਮੈਂ ਆਇਲਸ ਵੀ ਕੀਤੀ ਬਾਹਰ ਜਾਣ ਲਈ, ਕਿਉਂਕਿ ਸਾਰੇ ਉਮੀਦ ਛੱਡ ਚੁੱਕੇ ਸੀ, ਮੇਰੇ ਘਰ ਦੇ ਵੀ, ਵੀ ਕੋਈ ਜੌਬ ਨਹੀਂ ਮਿਲਦੀ ਇੱਥੇ, ਸਾਰੇ ਬੇਰੁਜ਼ਗਾਰ ਹੀ ਰਹਿਣਗੇ। ਵੀ ਚਲੋ ਮਾਂ ਬਾਪਾਂ ਦੀ ਇੱਛਾ ਨਹੀਂ ਸੀ ਬਾਹਰੇ ਤੋਰਨ ਦੀ, ਫਿਰ ਵੀ ਮੈਂ ਟਰਾਈ ਕੀਤਾ ਵੀ ਇੱਥੇ ਕੁਛ ਨਹੀਂ ਬਣਨਾ। ਜਦੋਂ ਇੱਕੀ ਤੋਂ ਇੱਕੀ ਤੋਂ ਬਾਅਦ ਜਦੋਂ ਹੁਣ ਪੋਸਟਾਂ ਨਿਕਲੀਆਂ ਨੇ ਤਾਂ ਇੱਕ ਉਮੀਦ ਜਾਗੀ ਕਿ ਸ਼ਾਇਦ ਹੋ ਸਕਦਾ ਤੁਹਾਡੇ 'ਤੇ ਬਹੁਤ ਆਸਾਂ ਸੀ, ਸਾਡੇ ਇਲਾਕੇ ਦੇ ਵਿੱਚ ਤੁਹਾਨੂੰ ਬਹੁਤ ਮੰਨਿਆ ਜਾਂਦਾ, ਤੁਹਾਨੂੰ ਹੀ ਜ਼ਿਆਦਾਤਰ ਵੋਟਸ ਮਿਲਦੀਆਂ ਨੇ। ਤੇ ਇਸ ਤੋਂ ਬਾਅਦ ਜਦੋਂ ਪੇਪਰ ਦਿੱਤਾ ਤੇ ਜਦੋਂ ਮੈਂ ਕੋਈ ਵੀ ਆਪਣਾ ਸਰਟੀਫਿਕੇਟ ਬਣਵਾਇਆ, ਕੋਈ ਵੀ ਸਿਫਾਰਿਸ਼ ਕੁਛ ਵੀ ਨਹੀਂ ਮਿਲਿਆ। ਮੈਂ ਫ੍ਰੀ ਆਫ ਕਾਸਟ ਹੀ ਆਪਣੇ ਸਾਰੇ ਡਾਕੂਮੈਂਟਸ ਬਣਵਾਏ, ਆਨਲਾਈਨ ਸਭ ਸਭ ਕੁਛ ਹੋਇਆ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡਾ ਇੰਨਾ ਸਪੋਰਟ ਕੀਤਾ ਤੇ ਇਹ ਟਾਈਮ ਹੀ ਸੀ ਜਦੋਂ ਸਾਨੂੰ ਨਿਯੁਕਤੀ ਪੱਤਰ ਵੀ ਤੁਹਾਡੇ ਹੱਥੋਂ ਮਿਲਣੇ ਸੀਗੇ, ਤਾਂ ਮੈਂ ਇਹ ਬਹੁਤ ਵਡਭਾਗਾ ਸਮਾਂ ਤੇ ਕਿ ਜੋ ਕਿ ਮੈਂ ਤੁਹਾਡੇ ਸਾਹਮਣੇ ਆ ਇਸ ਟਾਈਮ। ਧੰਨਵਾਦ।
ਨਹੀਂ, ਮਤਲਬ ਕ- ਕੋਈ ਪੈਸਾ ਪੂਸਾ ਤਾਂ ਨਹੀਂ ਲੱਗਿਆ ਕਿਸੇ?
ਨਹੀਂ ਨਹੀਂ ਸਰ, ਕੋਈ ਪੈਸਾ ਨਹੀਂ ਲੱਗਿਆ, ਤਾਂ ਮੈਂ ਇਸ ਤੋਂ ਬਹੁਤ ਜ਼ਿਆਦਾ ਖੁਸ਼ ਹਾਂ, ਕਿਉਂਕਿ ਸਾਨੂੰ ਪਹਿਲਾਂ ਐਵੇਂ ਸੀ ਵੀ ਪਹਿਲਾਂ ਦੇਣੀ ਪੈਂਦੀ ਹੈ ਸਿਫਾਰਿਸ਼ ਕੁਛ ਵੀ ਬਣਵਾਉਣਾ ਹੋਵੇ, ਤਾਂ ਜਦੋਂ ਅਸੀਂ ਗਏ ਤਾਂ ਉੱਥੇ ਉਹਨਾਂ ਨੇ ਕੁਛ ਵੀ ਨਹੀਂ ਲਿਆ ਹੈਗਾ ਤੇ ਬਹੁਤ ਖੁਸ਼ੀ ਹੋਈ।
ਨਹੀਂ, ਨੌਕਰੀ ਵਾਸਤੇ ਚਿੱਠੀ ਆਈ ਘਰੇ?
ਨਹੀਂ ਨਹੀਂ ਜੀ।
ਨਹੀਂ, ਨੌਕਰੀ ਦਾ ਫਿਰ ਕਿਵੇਂ ਪਤਾ ਲੱਗਿਆ ਵੀ ਤੁਹਾਨੂੰ ਸਿਲੈਕਟ ਕਰ ਲਿਆ ਗਿਆ?
ਸਰ, ਆਨਲਾਈਨ ਹੋਇਆ ਸੀਗਾ ਸਭ ਕੁਛ। ਪਹਿਲਾਂ ਪੇਪਰ ਹੋਇਆ, ਪੇਪਰ ਤੋਂ ਬਾਅਦ ਜਲਦੀ ਹੀ ਸਾਡੇ ਮਤਲਬ ਕਿ ਕੁਆਲੀਫਾਈਡ ਹੋਏ ਬੱਚਿਆਂ ਦੀ ਲਿਸਟਾਂ ਆਈਆਂ, ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਈ, ਉਸ ਤੋਂ ਬਾਅਦ ਨਾਲ ਦੀ ਨਾਲ ਹੀ ਸਾਨੂੰ ਸੰਦੇਸ਼ਾ ਆਇਆ ਨਿਯੁਕਤੀ ਪੱਤਰ ਦਾ, ਤਾਂ ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ। ਤੇ ਹਾਂਜੀ ਸਰ, ਤੁਹਾਨੂੰ ਬਹੁਤ ਬਹੁਤ ਦੁਆਵਾਂ ਦੇਣਗੇ।
ਘਰ ਦੇ ਖੁਸ਼ ਨੇ? ਬਾਹਰ ਤਾਂ ਨਹੀਂ ਜਾਣਾ ਹੁਣ?
ਨਹੀਂ ਨਹੀਂ ਸਰ, ਹੁਣ ਨਹੀਂ ਬਾਹਰ ਜਾਣਾ।
ਚਲੋ, ਅੱਜ ਕੜਾਹੀ ਚੜੂਗੀ ਫਿਰ।
ਹਾਂਜੀ ਹਾਂਜੀ ਸਰ,
ਚਲੋ, ਗੁੱਡ ਲੱਕ। ਸਾਡੇ ਪਿੰਡਾਂ ਦੀ ਕੁੜੀ ਹੈ, ਜਿਉਂਦੀ ਵਸਦੀ ਰਹੇ।
thank you, thank you.
ਹਾਂਜੀ, ਕੋਈ ਹੋਰ?
ਸਤਿ ਸ਼੍ਰੀ ਅਕਾਲ C M sir.
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਕੁਨਾਲ ਠਾਕੁਰ ਹੈ। ਮੈਂ ਪਠਾਨਕੋਟ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹਾਂ, ਤਹਿਸੀਲ ਧਾਰ ਕਲਾਂ ਤੋਂ। ਮੈਂ ਬਿਜਲੀ ਬੋਰਡ 'ਚ ਬਤੌਰ ਜੇ ਸਬ ਸਟੇਸ਼ਨ ਨਿਯੁਕਤ ਹੋਇਆ ਹਾਂ। ਸਰ, ਮੇਰਾ journey, it's start from two thousand eight, start from the aeronautical engineer, then I uh, did my B Tech in electronics communication. उसके बाद मैंने काफ़ी साल एकेडमी की, फिर मैंने इलेक्ट्रिकल एनर्जी इलेक्ट्रिकल इंजीनियरिंग में डिप्लोमा किया। अभी मैं right now final year law student हूँ और डिस्ट्रिक्ट पठानकोट 'ਚ ਪ੍ਰੈਕਟਿਸ ਵੀ ਕਰਦਾ ਹਾਂ।
ਅੱਛਾ
ਔਰ ਲਾਸਟ ਈਅਰ ਹੀ ਸਰ ਮੈਂ ਫਾਰਮ ਭਰਿਆ ਸੀ ਤੇ ਮੇਨ ਜਿਹੜਾ ਜਿਹੜਾ ਮੇਨ ਡਿਫਰੈਂਸ ਹੈ, ਮੀਨਸ ਮੇਰੀ ਸਟੇਟ ਤੇ ਬਾਕੀ ਸਟੇਟ ਦੇ ਵਿੱਚ, ਹੁਣ ਰੀਸੈਂਟਲੀ ਕਿੱਥੇ ਵੀ ਤੁਸੀਂ ਐਗਜ਼ਾਮ ਦੇਣ ਜਾਓਗੇ ਜਾਂ ਕਿੱਥੇ ਵੀ ਜਾਓਗੇ, ਐਗਜ਼ਾਮ ਬੱਚੇ ਘਰ ਬਾਅਦ ਚ ਪੁੱਜਦੇ ਤੇ ਪਹਿਲੇ ਆ ਜਾਂਦਾ ਕਿ ਐਗਜ਼ਾਮ ਲੀਕ ਹੋ ਗਿਆ। ਸਾਡੇ 'ਚ ਕੀ ਹੈ ਕਿ ਤਿੰਨ ਤਰੀਕ ਨੂੰ ਮੇਰਾ ਐਗਜ਼ਾਮ ਹੋਇਆ, ਦਸ ਦੇ ਅਰਾਊਂਡ ਮੇਰੀ ਆਨਸਰ ਕੀ ਆ ਗਈ ਤੇ ਮੈਨੂੰ ਇੰਨਾ ਸਪਸ਼ਟ ਹੋ ਗਿਆ ਕਿ ਨਹੀਂ, ਮੇਰੇ ਇੰਨੇ ਮਾਰਕਸ ਹੈਗੇ ਤੇ ਹੁਣ ਮੈਨੂੰ ਸਿਲੈਕਟ ਹੋ ਗਿਆ। ਵਿਦ ਇਨ ਟੂ ਥ੍ਰੀ ਵੀਕਸ ਮੇਰਾ ਰਿਜ਼ਲਟ ਆ ਗਿਆ, ਕੰਬਾਈਨਡ ਮੈਰਿਟ ਲਿਸਟ ਆ ਗਈ। ਫਿਰ ਉਸ ਤੋਂ ਬਾਅਦ ਵਿਦ ਇਨ ਟੂ ਔਰ ਥ੍ਰੀ ਵੀਕਸ ਉਹਨਾਂ ਨੇ ਮੈਨੂੰ ਡਾਕੂਮੈਂਟ ਵੈਰੀਫਿਕੇਸ਼ਨ ਲਈ ਪਟਿਆਲਾ ਹੈੱਡ ਆਫਿਸ ਸੱਦ ਲਿਆ। ਤੇ ਇਹ ਪ੍ਰੋਸੈਸ ਜਿਹੜਾ ਪਹਿਲੇ ਸਾਲੋਂ ਸਾਲ ਚੱਲਦਾ ਸੀ, ਔਰ with God grace and with you also sir, ਉਹ ਤਿੰਨ ਤੋਂ ਚਾਰ ਮਹੀਨੇ ਦਾ। ਨਾਲੇ ਸਭ ਤੋਂ ਵੱਡੀ ਖੁਸ਼ੀ ਮੇਰੀ ਇਹ ਹੈ ਕਿ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਤੁਹਾਨੂੰ ਲਾਈਵ ਦੇਖਦਾ ਪਿਆ ਹਾਂ। Seriously ਸਰ, ਇਹ
ਅੱਛਾ, ਮਤਲਬ ਪਹਿਲਾਂ ਜਿਉਂਦਾ ਮੈਨੂੰ ਦੇਖਿਆ ਨਹੀਂ ਤੁਸੀਂ ਕਦੇ?
नहीं सर, टीवी में देखा है सर। नहीं sir, seriously sir, you are you are
ਮੈਨੂੰ ਇੱਕ ਇੱਕ ਪਿੰਡ 'ਚ ਮੈਂ ਗਿਆ ਤੇ ਉਹ ਵਿਚਾਰੇ ਨੂੰ, ਉਹਦੇ ਕੋਲੇ ਵੋਕੈਬਲਰੀ ਇੰਨੀ ਹੈ ਨਹੀਂ ਸੀ। ਉਹ ਕਹਿਣਾ ਤਾਂ ਇਹੀ ਚਾਹੁੰਦਾ ਸੀ ਉਹ ਕਿ ਅਸੀਂ ਤੁਹਾਨੂੰ ਪਹਿਲਾਂ ਟੀਵੀ ਤੇ ਦੇਖਦੇ ਸੀ। ਉਹ ਕਹਿੰਦਾ ਜੀ ਮੈਂ ਤੁਹਾਨੂੰ ਜਿਉਂਦੇ ਪਹਿਲੀ ਵਾਰ ਦੇਖਿਆ ਜੀ।
नहीं नहीं सर,
ਨਹੀਂ ਨਹੀਂ, ਕੋਈ ਨਹੀਂ, I can understand.
नहीं नहीं नहीं, ਅ, ਅ, ਬਹੁਤ ਫੀਲਿੰਗ ਇੱਕ ਕਿਸ ਤਰ੍ਹਾਂ ਮਤਲਬ ਕਿ ਜ਼ਾਹਿਰ ਕੀਤੀ ਜਾਏ, ਉਹ ਨਹੀਂ ਬਤਾ ਸਕਦਾ ਬੰਦਾ ਇੱਕ। ਬਟ ਜੌਬ ਤੋਂ ਜ਼ਿਆਦਾ ਸੀਰੀਅਸਲੀ ਮੇਰੇ ਲਈ ਜ਼ਿਆਦਾ ਪ੍ਰਾਊਡ ਮੂਮੈਂਟ ਇਹ ਹੈ ਕਿ you are sitting in my front. Job तो कई गुना ज़्यादा sir, job is just a starting. अब नेक्स्ट देखते हैं कहाँ कहाँ जाएंगे।
ਬਿਲਕੁਲ।
Starting from the aeronautical, then I go to the electronics communication, then go, go to the coaching academy, then to the law, now in the engineering.
आसमां और भी है, आसमां और भी है।
Final, uh, first person of India.
Very good, good luck, all the best.
Thank you sir.
ਹਾਂ।
ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਗੁਰਮੀਤ ਆ, ਮੈਂ ਦੋਰਾਹੇ ਤੋਂ ਆ, ਸਾਨੂੰ ਡਿਸਟ੍ਰਿਕਟ ਲੁਧਿਆਣਾ ਪੈਂਦਾ ਹੈ। ਸਰ, ਮੈਂ ਬਹੁਤ ਧੰਨਵਾਦੀ ਹਾਂ ਤੁਹਾਡੀ।
ਹਮ
ਪਹਿਲਾਂ ਤਾਂ ਅੱਜ ਤੱਕ, ਹੁਣ ਤੱਕ ਜਿੰਨੇ ਵੀ ਆਫਰ ਲੈਟਰ ਮਿਲਦੇ ਨੇ ਜਨਰਲੀ, ਹਾਂਜੀ ਸਰ, ਜਿੰਨੇ ਵੀ ਆਫਰ ਲੈਟਰ ਮਿਲਦੇ ਨੇ, ਆਪਾਂ ਪੂਰੇ ਇੰਡੀਆ ਦੀ ਗੱਲ ਕਰੀਏ, ਸਾਰਿਆਂ ਨੂੰ ਬਾਈ ਪੋਸਟ ਆਉਂਦੀ ਆ।
ਥੋੜੇ ਮਾਈਕ ਥੋੜੇ ਨੇ।
ਮਾਨ ਸਰਕਾਰ ਪੰਜਾਬ ਦੇ ਵਿੱਚ ਪਹਿਲੀ ਆ ਜਿਹੜੇ ਪ੍ਰੋਗਰਾਮ ਕਰਕੇ ਸਾਨੂੰ ਇੱਥੇ ਬੁਲਾਉਂਦੇ ਨੇ, ਸਾਨੂੰ ਮਾਣ ਮਹਿਸੂਸ ਕਰਦੇ ਨੇ ਵੀ ਅਸੀਂ ਕੁਝ ਹਾਸਿਲ ਕੀਤਾ ਹੈ ਅੱਜ।
ਸਰ, ਇਸ ਦੌਰਾਨ, ਇਸ ਪ੍ਰੋਸੈਸ ਦੌਰਾਨ ਇੱਕ ਵੀ ਰਿਸ਼ਵਤ ਦੀ ਜ਼ਰੂਰਤ ਨਹੀਂ ਪਈ ਸਾਨੂੰ ਤੇ ਨਾ ਹੀ ਸਰ ਅਸੀਂ ਕਿ ਕਿਸੇ ਦੀ ਸਿਫਾਰਿਸ਼ ਲਗਵਾਈ ਹੈ। ਸਰ, ਸਾਰਾ ਕੰਮ ਆਨਲਾਈਨ ਹੋਇਆ ਹੈ, ਸਾਰਾ ਪੇਪਰ ਹੋਇਆ, ਸਾਡਾ ਰਿਜ਼ਲਟ ਆਇਆ।
ਕਿਹੜੇ ਕਿਹੜੇ ਡਿਪਾਰਟਮੈਂਟ ਚ?
ਸਰ, ਮੈਂ ਨਿਆਂ ਡਿਪਾਰਟਮੈਂਟ ਦੇ ਵਿੱਚ ਹਾਂ, ਸਹਾਇਕ ਜ਼ਿਲ੍ਹਾ ਅਟਾਰਨੀ ਜੀ।
ਅੱਛਾ, ਅਸਿਸਟੈਂਟ district attorney.
ਹਾਂਜੀ, ਅਸਿਸਟੈਂਟ ਡਿਸਟ੍ਰਿਕਟ attorney ਦੀ ਪੋਸਟ ਤੇ। ਹਾਂਜੀ ਸਰ, ਹਾਂਜੀ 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 ਸਰ, ਇਹਦੇ ਵਿੱਚ ਅ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ ਸਰ। ਪਹਿਲਾਂ ਘਰਦੇ ਕਹਿੰਦੇ ਸੀਗੇ ਵੀ ਤੂੰ ਬਾਹਰ ਚਲੀ ਜਾ, ਪਰ ਸਰ ਮੇਰੀ ਇਹ ਇੱਛਾ ਸੀਗੀ ਵੀ ਮੈਂ ਇੱਥੇ ਹੀ ਰਹਿ ਕੇ ਨੌਕਰੀ ਕਰਨੀ ਹੈ। ਸਰ, ਧੰਨਵਾਦ ਤੁਹਾਡਾ ਬਹੁਤ ਜ਼ਿਆਦਾ।
Good luck, all the best.
Thank you sir, thank.
ਕੋਈ ਇੱਕ ਅੱਧਾ ਹੋਰ ਸਾਥੀ ਕੋਈ?
ਕੋਈ ਹੋਰ ਹੈ ਉਧਰ? ਹੌਸਲਾ ਵੱਧਦਾ ਜਾਂਦਾ ਨਾ ਹੁਣ ਵੀ ਇੰਨਾ ਕੁ ਤਾਂ ਮੈਂ ਹੀ ਬੋਲੂੰ।
ਜੀ ਸਰ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਅ, ਸਰ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਰ। ਇਹ ਤੁਹਾਡੀ ਸਰਕਾਰ 'ਚ ਮੇਰੀ ਇਹ ਤੀਸਰੀ ਜੌਬ ਹੈ ਸਰ।
ਲੈ।
ਜੀ ਸਰ, ਮੈਂ
ਪਹਿਲਾਂ ਕੀ ਕੀ ਸੀ?
ਪਹਿਲਾਂ ਸਰ ਦਸ ਸਾਲ ਤੋਂ ਮੈਂ ਤਿਆਰੀ ਕਰ ਰਿਹਾ ਸੀ, ਪਰ ਉਹ ਸਰਕਾਰ 'ਚ ਉਹਨਾਂ ਨੇ ਕਦੀ ਇੰਨਾ ਚਾਂਸ ਬਣ ਹੀ ਨਹੀਂ ਦਿੱਤਾ ਕਿ ਕਦੀ ਕੋਈ ਜੌਬ ਲੈ ਸਕੇ। ਉਹ ਜਾਂ ਤੇ ਰਿਸ਼ਵਤ ਵਾਲੇ ਲੈ ਜਾਂਦੇ ਸੀ ਜਾਂ ਕੋਈ ਗਲਤ ਬੰਦੇ ਲੈ ਜਾਂਦੇ ਸੀ।
ਜਾਂ ਉਹਨਾਂ ਦੇ ਰਿਸ਼ਤੇਦਾਰ ਜਾਂ ਰਿਸ਼ਤੇਦਾਰ।
ਜੀ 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 ਸਰ, ਮੈਂ ਮਿਹਨਤ ਕੀਤੀ ਸਰ ਤੇ ਤੁਹਾਡੀ ਸਰਕਾਰ 'ਚ ਤੀਸਰੀ ਜੌਬ ਲੈਣ ਆ ਰਿਹਾ।
ਪਹਿਲਾਂ ਕਿਹੜੀ ਮਿਲੀ?
ਪਹਿਲਾਂ ਸਰ ਪੀਐਸਪੀਸੀਐਲ 'ਚ ਏਐਸਐਸਏ ਸੀ, ਫਿਰ ਪੀਡਬਲਯੂਡੀ 'ਚ ਇਸ ਟਾਈਮ ਜੀਡੀਐਮ ਆ।
ਹੂੰ
ਹੁਣ ਸਰ ਫਿਰ ਪੀਐਸਪੀਸੀਐਲ 'ਚ ਜੇਈ ਸਬ ਸਟੇਸ਼ਨ ਦੀ ਪੋਸਟ ਹੈ ਸਰ।
ਲੈ, ਜਿਹੜੀ ਜਿਹੜੀ ਵਧੀਆ ਲੱਗਦੀ ਉਹ ਲੈ ਲੈਂਦਾ।
ਜੀ ਸਰ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
Good luck, good luck. ਉਧਰ ਇੱਕ ਬੱਚੀ।
ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਨਮਸਕਾਰ ਸਰ। ਮੈਂ ਜਲੰਧਰ ਡਿਸਟ੍ਰਿਕਟ ਤੋਂ ਆ ਰਿਹਾ ਇੱਥੇ। ਨਿਯੁਕਤੀ ਪੱਤਰ, ਚਲੋ ਜੌਬ ਲੈਣਾ ਉਹ ਸੀਗਾ। ਮੈਂ ਮੇਨ ਦੱਸਣਾ ਚਾਹੁੰਦਾ ਕਿ ਮੇਰੇ ਫਾਦਰ ਨੂੰ ਤਿੰਨ ਦਿਨ ਪਹਿਲੇ ਇੱਕ ਅਟੈਕ ਹੋਇਆ।
ਹੂੰ
ਮੈਂ ਜਿਸ ਕੰਡੀਸ਼ਨ 'ਚ ਇੱਥੇ ਆਇਆ, ਉਹ ਅਲੱਗ ਹੀ ਹੈ, ਬਟ ਜਿਸ ਟਾਈਮ ਉਹ ਕਾਲ ਆਈ, ਉਸ ਤੋਂ ਬਾਅਦ ਅਸੀਂ ਮਤਲਬ ਸਭ ਕੁਝ ਕਲੀਅਰ ਸੀਗਾ, ਡਾਕਟਰ ਨੇ ਓਕੇ ਕਹਿਤਾ ਸੀਗਾ, but with that call only that I received from the P S P C L that you have to come here and get your letter, ਮੇਰੇ ਫਾਦਰ ਨੇ ਮੂਵਮੈਂਟ ਸ਼ੁਰੂ ਕੀਤੀ। ਮੈਂ ਫੌਜੀ ਦਾ ਬੇਟਾ।
ਅੱਛਾ।
My father is flying lieutenant, Indian Air Force. I really thank to you.
ਕਿਵੇਂ ਹੁਣ, ਕੀ ਠੀਕ ਨੇ?
ਹਾਂ, now he is uh, in private room but still in hospital, and thank you.
ਪਰ ਉਹਨਾਂ ਨੂੰ ਇਸ ਗੱਲ ਤੇ ਮਤਲਬ ਹੋ ਗਿਆ ਹੌਸਲਾ ਕਿ
ਹਾਂ, ਉਹ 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 ਰੇ ਰੇ ਜੀ ਜਾਗੀ। ਉਹ ਵੈਸੇ ਹੀ ਕਾਫੀ ਮੋਟੀਵੇਟ ਕਰਦੇ, ਮੇਰੇ ਨਾਲ ਹੀ ਆਏ ਸੀ ਜਦੋਂ ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਈ। ਉਹ ਵੀ ਇਲੈਕਟ੍ਰੀਕਲ ਇੰਜੀਨੀਅਰ ਨਹੀਂ ਹੈ ਹੈਗੇ ਹੈ।
ਹੂੰ
ਉਹਨਾਂ ਨੇ ਇੰਡੀਅਨ ਏਅਰ ਫੋਰਸ 'ਚ ਜੌਬ ਕੀਤਾ ਪਹਿਲਾਂ ਸਾਰਾ ਆਪਣਾ ਅਹ, ਆਪਣਾ ਸਾਰਾ। ਅਸੀਂ ਜਲੰਧਰ 'ਚ ਹੀ ਰਹਿੰਦੇ ਹਾਂ, ਬਟ ਇਹ ਚੀਜ਼ ਨੇ ਮਤਲਬ ਲਾਈਕ ਮੂਵ ਕੀਤਾ, ਐਂਡ thank you. ਅੱਜ ਦਾ ਦਿਨ ਮੇਰੇ ਲਈ ਅੱਜ ਇੰਪੋਰਟੈਂਟ ਸੀਗਾ ਕਿ ਮੈਂ ਕੱਲ ਰਾਤੀ ਪਾਪਾ ਦੀ ਮੂਵਮੈਂਟ।
ਬਹੁਤ ਬਹੁਤ ਧੰਨਵਾਦ।
ਕੋਈ ਨਹੀਂ, ਗੁੱਡ ਲੱਕ, good luck.
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਕੌਸ਼ਲ ਸ਼ਰਮਾ ਹੈ ਜੀ, ਮੈਂ ਬਠਿੰਡਾ ਤੋਂ ਬਿਲੋਂਗ ਕਰਦਾ।
ਸਤਿ ਸ਼੍ਰੀ ਅਕਾਲ,
ਮੇਰੀ ਅਸਿਸਟੈਂਟ ਆਰਕੀਟੈਕਟ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਜੁਆਇਨਿੰਗ ਹੋਈ ਹੈ, ਨਿਯੁਕਤੀ ਪੱਤਰ ਮਿਲ ਰਿਹਾ ਹੈ ਤੇ ਇਸ ਦੇ ਵਿੱਚ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ, ਮੇਰੇ ਮਾਪਿਓ ਦਾ ਸੁਪਨਾ ਸਾਕਾਰ ਕੀਤਾ। ਇਹਦੇ ਵਿੱਚ ਬਿਲਕੁਲ ਹੀ ਟਰਾਂਸਪੇਰੈਂਸੀ ਦੇ ਨਾਲ ਹੋਇਆ ਹੈਗਾ ਸਾਰਾ ਜਿਹੜਾ ਪ੍ਰੋਸੈਸ ਹੋਇਆ ਹੈਗਾ। ਇਹਦੇ ਵਿੱਚ ਕੋਈ ਵੀ ਮਤਲਬ ਕਿ ਰਿਸ਼ਵਤਖੋਰੀ ਜਾਂ ਕੁਝ ਵੀ ਨਹੀਂ ਕੀਤਾ ਗਿਆ ਹੈਗਾ ਤੇ ਬਹੁਤ ਹੀ ਮਤਲਬ ਕਿ ਮੇਰੇ ਪਾਪਾ ਦਾ ਇੱਕ ਸੁਪਨਾ ਸੀਗਾ ਕਿ ਜਿਹੜਾ ਕਿ ਤੁਸੀਂ ਸਾਕਾਰ ਕੀਤਾ ਹੈਗਾ ਬਿਲਕੁਲ ਟਰਾਂਸਪੇਰੈਂਸੀ ਨਾਲ, ਕਿਉਂਕਿ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਮੈਂ ਕੀਤੇ ਹੈ, ਮਤਲਬ ਅਪਲਾਈ ਕੀਤੇ ਸੀਗੇ, ਪਰ ਕਦੇ ਹੋਇਆ ਨਹੀਂ ਸੀਗਾ। ਪਰ ਜਦੋਂ ਇਸ ਵਾਰ ਮੈਂ ਅਪਲਾਈ ਕੀਤਾ, ਮੇਰੇ ਪਾਪਾ ਨੇ ਕਿਹਾ ਸੀ ਕਿ ਹੁਣ ਫੇਰ ਲਾਵਾਂਗੇ ਜ਼ੋਰ, ਪਰ ਕੁਝ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਭਰੋਸਾ ਹੈ ਸਰ ਤੇ, ਮਾਨ ਸਾਹਿਬ ਤੇ, ਤੇ ਉਹ ਬਿਲਕੁਲ ਹੀ ਟਰਾਂਸਪੇਰੈਂਸੀ ਨਾਲ ਹੀ ਮੈਂ ਐਕਸੈਪਟ ਕਰੂੰਗਾ ਜੋ ਵੀ ਹੋਊਗਾ ਤਾਂ, ਤੇ ਬਿਲਕੁਲ ਹੀ ਟਰਾਂਸਪੇਰੈਂਸੀ ਨਾਲ ਹੋਇਆ ਹੈਗਾ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। Thank.
Good luck ਜੀ, ਗੁੱਡ ਲੱਕ। ਤੁਹਾਡੀ ਮਿਹਨਤ ਹੈ, ਤੁਹਾਡੀ ਮਿਹਨਤ।
ਬਹੁਤ ਬਹੁਤ ਧੰਨਵਾਦ।
ਉਹ ਉੱਧਰ ਪਿੱਛੇ, ਉਹ ਪਿੱਛੇ, ਬਿਲਕੁਲ ਪਿੱਛੇ।
ਸਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਮੈਂ ਅਬੋਹਰ ਤੋਂ ਆਉਣਾ ਜੀ, ਕਿੱਲਿਆਂ ਵਾਲੀ ਪਿੰਡ ਆ ਮੇਰਾ।
ਜੀ।
ਮੇਰੇ ਪਿੰਡ ਦੇ ਵਿੱਚ ਵੀ ਰਾਜਨੀਤਿਕ ਧਨਾੜ ਬਹੁਤ ਨੇ। ਉੱਥੇ ਮਤਲਬ ਕਿ ਸਟਾਰਟਿੰਗ ਤੋਂ ਇਹੀ ਚੱਲਦਾ ਆ ਰਿਹਾ ਸੀਗਾ ਵੀ ਜਿਵੇਂ ਕਿਸੇ ਨੇ ਸਿਫਾਰਿਸ਼ ਲਵਾਤੀ, ਜੇ ਕੋਈ ਮਿਹਨਤ ਨਾਲ ਵੀ ਲੱਗ ਜਾਂਦਾ ਸੀ ਤਾਂ ਇਹੀ ਕਿਹਾ ਜਾਂਦਾ ਸੀ ਵੀ ਫਲਾਨੇ ਜਾਖੜ ਨੇ ਸਿਫਾਰਿਸ਼ ਕਰਤੀ ਹੋਣੀ ਹੈ ਜਾਂ ਕਿਸੇ ਨੇ ਵੀ।
ਹੂੰ
ਪਰ ਹੁਣ ਜਦੋਂ ਤੋਂ ਮੈਂ ਮੰਨ ਲਓ ਤੁਹਾਡੀ ਸਰਕਾਰ ਆਈ ਹੈ ਦੋ ਹਜ਼ਾਰ ਇੱਕੀ ਤੋਂ ਬਾਅਦ, ਮੇਰੀ ਇਹ ਦੂਜੀ ਜੋਬ ਹੈ ਇਹ ਵਾਲੀ, ਹੁਣ P S P C L J E।
ਹੂੰ ਹੂੰ
ਇਸ ਤੋਂ ਬਿਨਾਂ ਵੀ ਮੈਨੂੰ ਪੱਚੀ ਤਰੀਕ ਨੂੰ ਬੁਲਾਇਆ ਗਿਆ। ਮੈਨੂੰ ਪਤਾ ਨਹੀਂ ਲੱਗ ਰਿਹਾ ਮੈਂ ਕੀ ਬੋਲੀ ਹੈ ਨਾ, ਸਮਝ ਪਹਿਲੀ ਵਾਰੀ ਮਾਈਕ ਤੇ ਬੋਲਿਆ।
ਨਹੀਂ, ਪੱਚੀ ਤਰੀਕ ਨੂੰ ਕਾਹਦੇ ਵਾਸਤੇ?
ਹਾਂਜੀ,
ਪੱਚੀ ਤਰੀਕ ਨੂੰ ਕਾਹਦੇ ਵਾਸਤੇ ਬੁਲਾਇਆ?
ਉਹ ਵੀ ਜੇਈ ਵਾਸਤੇ ਸਰ।
ਅੱਛਾ।
ਹਾਂਜੀ, ਮੇਰਾ ਮੰਨ ਲਓ ਮੈਨੂੰ ਪਤਾ ਤਾਂ ਸੀਗਾ ਵੀ ਚਲੋ ਜੁਆਇਨਿੰਗ ਲੈਟਰ ਮਿਲ ਜੂਗਾ, ਪਰ ਅੱਜ ਆਉਣ ਦਾ ਮੇਰਾ ਮੇਨ ਕਾਰਨ ਇਹੀ ਆ ਕਿ ਵੀ ਮੈਨੂੰ ਤੁਹਾਡੇ ਕੋਲੋਂ ਜੁਆਇਨਿੰਗ ਲੈਟਰ ਮਿਲੇ, ਵੀ ਮੈਂ ਪਿੰਡ ਦੇ ਘੱਟੋ ਘੱਟ ਪਿੰਡ ਦੇ ਗਰੁੱਪ 'ਚ ਤਾਂ ਇੱਕ ਫੋਟੋ ਪਾਵਾਂ ਤੁਹਾਡੀ ਵੀ, ਬਿਨਾਂ ਪੈਸੇ ਸਿਫਾਰਿਸ਼ ਤੋਂ ਵੀ ਕੰਮ ਹੋ ਜਾਂਦੇ ਆ।
ਹੂੰ ਪਹਿਲਾਂ ਹੈ ਨਹੀਂ ਸੀ ਰਿਵਾਜ ਇਹ ਨਾ।
ਹਾਂਜੀ ਹਾਂਜੀ, ਇੱਕ ਚੀਜ਼ ਹੋਰ ਵੀ, ਬਾਕੀ ਜਦੋਂ ਵੀ ਪਹਿਲਾਂ ਪੋਸਟਾਂ ਮੈਂ ਕਾਫੀ ਟਾਈਮ ਤੋਂ ਟਰਾਈ ਕਰਦਾ ਆ ਰਿਹਾ, ਇੱਕ ਲੇਬਰ ਕਲਾਸ ਘਰ ਚੋਂ ਨਿਕਲਿਆ ਮੈਂ, ਤੇ ਇਹੀ ਚੀਜ਼ ਹੁੰਦੀ ਸੀ ਵੀ ਸਰਕਾਰ ਜਦੋਂ ਕੋਈ ਜਾਂਦੀ ਸੀਗੀ ਤਾਂ ਲਾਸਟਲੇ ਸਾਲ ਦੇ ਵਿੱਚ ਪੋਸਟਾਂ ਨਿਕਲਦੀਆਂ ਸੀ, ਤਾਂ ਸਾਰੇ ਤਿਆਰੀ ਉਸ ਹਿਸਾਬ ਨਾਲ ਕਰਦੇ ਸੀ ਵੀ ਲਾਸਟ ਸਾਲ 'ਚ ਤਿਆ- ਪੋਸਟਾਂ ਆਉਣਗੀਆਂ।
ਹੂੰ ਹੂੰ
ਪਰ ਹੁਣ ਜਦੋਂ ਵੀ ਜਦੋਂ ਦੀ ਤੁਹਾਡੀ ਸਰਕਾਰ ਆਈ ਆ, ਉਸ ਤੋਂ ਮਤਲਬ ਕੰਟੀਨਿਊ ਚੱਲ ਰਹੀਆਂ। ਜੇ ਕੋਈ ਬੱਚਾ ਤਿਆਰੀ ਕਰ ਰਿਹਾ ਤਾਂ ਮਤਲਬ ਇਹ ਨਹੀਂ ਹੈਗਾ ਵੀ ਇੱਕ ਪੇਪਰ ਨਹੀਂ ਉਹਦਾ ਕਲੀਅਰ ਹੋਇਆ ਵੀ ਦੂਜੇ ਦੀ ਨਾ ਕਰੇ, ਕਿਉਂਕਿ ਨਾਲ ਦੀ ਨਾਲ ਹੀ ਦੂਜੀਆਂ ਜਾਂ ਤਾਂ ਬੈਕਲੌਗ ਕਲੀਅਰ ਕਰਨ ਵਾਸਤੇ ਦੂਜੀਆਂ ਪੋਸਟਾਂ ਨਿਕਲ ਜਾਂਦੀਆਂ ਨੇ ਜਾਂ ਕਿਸੇ ਹੋਰ ਮਹਿਕਮੇ 'ਚ ਆ ਜਾਂਦੀਆਂ, ਵੀ ਬੰਦਾ ਜਿਹੜਾ ਤਿਆਰੀ ਕਰ ਰਿਹਾ ਉਹ ਲੱਗ ਜਾਂਦਾ।
ਹੂੰ ਹੂੰ
ਤਾਂ ਸੇਮ ਮੇਰੇ ਵਾਸਤੇ ਵੀ ਮੇਰੀ ਤੀਜੀ ਪੋਸਟ ਪੱਚੀ ਤਰੀਕ ਨੂੰ ਵੇਟ ਕਰ ਰਹੀ ਹੈ ਮੇਰਾ।
ਅੱਛਾ, ਫੇਰ ਫੇਰ ਤੀਜੀ ਵਾਰ ਤੇ ਆਏਗਾ ਤੂੰ।
ਹਾਂਜੀ ਹਾਂਜੀ, ਨਹੀਂ, ਮੈਂ ਅੱਜ ਇਹ ਆ ਕਿਉਂਕਿ ਜੁਆਇਨ ਮੈਂ ਉਹ ਕਰਨੀ ਆ।
ਨਹੀਂ, ਫਿਰ ਅੱਜ ਕਿਉਂ ਆਇਆ? ਨਹੀਂ, ਜੁਆਇਨ ਤਾਂ ਉਹ ਕਰਨੀ, ਫਿਰ ਅੱਜ ਕੀ ਕਰਦਾ?
ਸਰ, ਪਤਾ ਕੀ ਗੱਲ, ਇੱਕ ਪਿੰਡਾਂ 'ਚ ਕਹਾਵਤ ਹੁੰਦੀ ਆ ਵੀ ਉਹ ਇੱਕ ਦੇ ਝਾਕ 'ਚੋਂ ਵੀ ਇੱਕ ਹੱਥ ਪਿੱਛੇ ਕਰ ਦੇਣਾ ਹਾਂ, ਵੀ ਇਹ ਵੀ ਨਾ ਜਾਵੇ ਤੇ ਅਗਲੀ ਵੀ ਨਾ ਆਵੇ, ਵੀ ਘੱਟੋ ਘੱਟ ਬੰਦੇ ਨੂੰ ਬਚਾ ਕੇ ਰੱਖਣੀ ਚਾਹੀਦੀ ਹੈ।
ਹੂੰ ਵੀ ਮੈਂ ਬਲਕਿ ਕਿਤੇ ਆ ਵੀ ਨਾ ਜਾਵੇ, ਜਿਹੜੀ ਮਿਲਦੀ ਹੈ ਪਹਿਲਾਂ ਉਹ ਤਾਂ ਅੰਦਰ ਕਰੀਏ।
ਹਾਂਜੀ ਹਾਂਜੀ, ਉਹ ਅੰਦਰ ਕਰੀਏ।
ਸਹੀ ਸੋਚ ਹੈ, ਬਹੁਤ ਸਹੀ ਸੋਚ।
ਹਾਂਜੀ, ਠੀਕ ਹੈ ਜੀ, ਧੰਨਵਾਦ ਸਰ।
ਓਕੇ,
ਬਹੁਤ ਬਹੁਤ ਧੰਨਵਾਦ।
ਤੁਸੀਂ ਮੈਨੂੰ ਸਰ, ਜੀਵਨ ਸਿੰਘ ਨਾਮ ਹੈ ਮੇਰਾ, ਜੁਆਇਨਿੰਗ ਲੈਟਰ ਦਿਆ ਜੇ।
ਕੋਈ ਨੀ, ਤੈਨੂੰ ਇਹਨੂੰ ਬੁਲਾ ਲਿਓ ਜੁਆਇਨਿੰਗ ਲੈ, ਇੱਥੇ ਫੋਟੋ ਕਰਾਂਗੇ ਆਪਾਂ।
ਠੀਕ ਹੈ, ਧੰਨਵਾਦ ਸਰ।